ਜਿਸ ਕੰਘੇ ਦੇ ਨਾਲ ਤੁਸੀਂ ਆਪਣੇ ਕੇਸ ਹਰੇ ਕਰ ਰਹੇ ਹੋ, ਜਿਸ ਕੰਘੇ 'ਚ ਤੁਹਾਡੇ ਕੇਸ ਫਸੇ ਹੋਏ ਨੇ, ਉਹ ਕੇਸਾਂ ਸਮੇਤ ਕੰਘਾ ਮੇਰੀ ਝੋਲੀ 'ਚ ਪਾ ਦਿਓ। ਪੀਰ ਬੁੱਧੂ ਸ਼ਾਹ ਦੀ ਝੋਲੀ 'ਚੋਂ ਕੰਘਾ ਪਾ ਦਿੱਤਾ। ਪੀਰ ਜੀ ਦੀ ਸ਼ਹਾਦਤ ਹੋਈ, ਉਹ ਕੰਘਾ ਅੱਜ ਵੀ ਉਹਨਾਂ ਦੇ ਪਰਿਵਾਰ ਦੇ ਵਿੱਚ ਅਮਰੀਕਾ, ਉਹਨਾਂ ਦੇ ਪਰਿਵਾਰ ਦੀ ਅੱਠਵੀਂ ਪੀੜ੍ਹੀ ਨਈਮ ਹੈਦਰ ਸਾਹਿਬ ਅਮਰੀਕਾ ਰਹਿੰਦੇ ਨੇ, ਬੜਾ ਸੰਭਾਲ ਕੇ ਰੱਖਿਆ ਹੋਇਆ ਕੰਘਾ ਜਿਹ 'ਚ ਕਲਗੀਧਰ ਪਾਤਸ਼ਾਹ ਦੇ ਕੇਸ ਫਸੇ ਨੇ। ਮੈਂ ਇੱਕ ਹੋਰ ਬੇਨਤੀ ਕਰ ਦੇਵਾਂ, ਪਿੱਛੇ ਜੇ ਸਾਡੀ ਸਰਕਾਰ ਨੇ ਇੱਕ ਯਾਤਰਾ ਕੱਢੀ ਸੀ, ਨਕਲੀ ਕੰਘਾ ਵਿਖਾਈ ਜਾਂਦੇ ਸੀ, ਅਸਲੀ ਤਾਂ ਉਹਨਾਂ ਦੇ ਖਾਨਦਾਨ ਦੇ ਕੋਲ ਪਿਆ। ਮੈਂ ਤੇ ਹੈਰਾਨ ਰਹਿ ਗਿਆ ਕਿ ਇਹਨਾਂ ਨੇ ਤੇ ਯਾਤਰਾ ਦੇ ਵਿੱਚ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦਾ ਚਾਬਕ ਵਿਖਾ ਦਿੱਤਾ, ਇਹਨਾਂ ਨੂੰ ਇਹ ਨਹੀਂ ਪਤਾ ਕਿ ਨੀਲੇ ਘੋੜੇ ਦੇ ਸ਼ਾਹ ਸਵਾਰ ਦੀ ਤਾਂ ਗੱਲ ਹੀ ਛੱਡ ਦਿਓ, ਆਮ ਹੀ ਘੋੜੇ ਦੇ ਸ਼ਾਹ ਸਵਾਰ ਨੂੰ ਕਦੀ ਚਾਬਕ ਦੀ ਲੋੜ ਨਹੀਂ ਪੈਂਦੀ ਘੋੜੇ ਦੇ ਵਾਸਤੇ। ਸਾਡੇ ਇਵੇਂ ਦੇ ਜਿਹੜੇ ਤਰਵਾਕ ਤਵੱਕੁਰਾਤ ਨੇ, ਉਹਨਾਂ ਨੂੰ ਅਸੀਂ ਤੋੜਦੇ ਜਾ ਰਹੇ ਹਾਂ, ਵਿਛੋੜਦੇ ਜਾ ਰਹੇ ਹਾਂ।